ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇੰਸਟਰਕਸ਼ਨਸ ਨੇ। ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆਂ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ, ਤਰਸੇਮ ਸਿੰਘ। ਇਹ ਹੈਗਾ ਪੁੱਤਰ ਜਗਮੋਹਨ ਸਿੰਘ, ਇਹ ਕਿੱਕਰ ਪੀਰ ਵਾਲੀ ਗਲੀ, ਇਹ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਦੇ ਨਾਲ ਦੋ ਇਹਦੇ ਹੋਰ ਸਾਥੀ ਅਸੀਂ ਗ੍ਰਿਫਤਾਰ ਕੀਤੇ ਸੀਗੇ, ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ। ਇਹ ਘਰਿੰਡੇ ਦੇ ਨੇ, ਥਾਣਾ ਘਰਿੰਡੇ ਦੇ। ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ, ਇੱਕ 9 mm ਤੇ ਇੱਕ 30 ਬੋਰ ਦਾ ਪਿਸਟਲ ਰਿਕਵਰ ਕੀਤਾ ਸੀਗਾ। ਸਾਨੂੰ ਇਹ ਪਤਾ ਚੱਲਾ ਹੈ ਪੁੱਛਤਾਛ 'ਚ ਕਿ ਜਿਹੜਾ ਤਰਸੇਮ ਸਿੰਘ ਹੈ, ਇਹ ਪੁਰਾਣਾ ਹੈਬਿਚੁਅਲ ਆਫੈਂਡਰ ਹੈ। ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਆਰਮਜ਼ ਐਕਟ ਦੇ ਤਹਿਤ 12 ਮੁਕੱਦਮੇ ਰਜਿਸਟਰਡ ਸੀਗੇ, 12 ਐਫਆਈਆਰਸ। ਫਿਰ ਜਦੋਂ ਇਹਨੇ ਇਨਕਸ਼ਾਫ 'ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ, ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ, ਨਾਕਾਬੰਦੀ ਦੇ ਦੌਰਾਨ, ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ। ਇਹਨੇ ਦੱਸਿਆ ਕਿ ਇਹ ਹੈਰੋਇਨ ਲੈਣ ਆਇਆ ਸੀਗਾ, ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ, 70,000 ਰੁਪਇਆ ਡਰੱਗ ਮਨੀ ਜਦੋਂ ਇਹ ਤੋਂ ਰਿਕਵਰ ਕੀਤਾ ਸੀ, ਉਸੇ ਦੀ ਸੀਗਾ। ਜਦੋਂ ਇਹਨੇ ਕਿਹਾ ਕਿ ਮੇਰੇ ਕੋਲ ਹੋਰ ਵੀ ਲੁਕੀ ਹੋਈ ਹੈਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ, ਮੈਂ ਤੁਹਾਨੂੰ ਬਰਾਮਦ ਕਰਾਉਣਾ। ਇਹਨੇ ਬੜੀ ਸਾਜ਼ਿਸ਼ ਨਾਲ ਸਾਡੀ ਟੀਮ ਨੂੰ ਇਹ ਲੈ ਕੇ ਗਿਆ, ਥਾਣਾ ਘਰਿੰਡਾ ਦੇ ਏਰੀਆ 'ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ, ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ 'ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਲੱਤ ਤੇ ਹੈ ਉਹ ਲੱਗਿਆ ਤੇ ਇੰਜਰਡ ਹੋ ਗਿਆ। ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ ਹੈ। ਮੈਂ ਦੱਸਣਾ ਚਾਹੁੰਦਾ, ਇਹ 13ਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ, ਜਿਹੜਾ ਇਹ ਆਰਮਜ਼ ਐਕਟ ਦਾ, ਤੇ ਕੱਲ੍ਹ ਵੀ ਇਹਦੇ ਤੇ ਅਸੀਂ ਫਿਰ ਇੱਕ ਐਫਆਈਆਰ ਫਰੈਸ਼ ਰਜਿਸਟਰ ਕੀਤੀ ਹੈ 307 ਦੀ, ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 1 ਮਾਰਚ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦੇ ਵੱਲੋਂ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ 'ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ, ਜਿਹਦੇ 'ਚ 575 ਜਿਹੜੇ ਸਾਡੇ ਅਕਿਊਜ਼ਡ ਅਰੈਸਟਡ ਨੇ। 105.8, 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ, ਜਿਹੜਾ ਅਸਲਾ ਨਜਾਇਜ਼ ਜਿਹੜਾ ਬਰਾਮਦ ਹੋਇਆ, ਉਹਦੇ ਤਹਿਤ ਅਸੀਂ 52 ਮੁਕੱਦਮੇ ਰਜਿਸਟਰ ਕਰਕੇ 141 ਪਿਸਟਲ ਉਹ ਰਿਕਵਰ ਕੀਤੇ ਨੇ। ਤੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ, ਮਾੜੇ ਅਨਸਰ ਨੇ, ਜਿਹੜਿਆਂ ਨੇ ਇਹਨਾਂ ਨੇ ਨਾਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਹ ਅੰਮ੍ਰਿਤਸਰ ਦਿਹਾਤੀ police on the instructions and guidance of Honourable CM Punjab ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਹਾਂ। ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ-ਪਿੰਡ ਚੋਂ, ਸ਼ਹਿਰ-ਸ਼ਹਿਰ ਚੋਂ, ਵਾਰਡ-ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਦੱਸਿਆ 52 ਪਰਚੇ ਕੀਤੇ, 141 ਪਿਸਟਲ ਫੜੇ, ਇਹ 'ਚ ਕੋਈ ਗ੍ਰੇਨੇਡ ਜਾਂ ਆਈਈਡੀ ਵੀ ਬਰਾਮਦ ਕੀਤੀ ਹੋਈ, ਉਹ ਕਿੰਨੇ ਨੇ ਪਰਚੇ ਔਰ ਦੂਸਰਾ ਅਰੈਸਟ ਪਰਸਨਸ ਕਿੰਨੇ ਨੇ?
ਜੀ ਬਿਲਕੁਲ ਜੀ, ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ, ਬਹੁਤ ਸਟਰੋਂਗ ਟੀਮ ਹੈ। ਇਹ ਐਂਟੀ ਟੈਰਰ ਐਲੀਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ। ਅਸੀਂ ਇੱਥੇ 9 ਹੈਂਡ ਗ੍ਰੇਨੇਡ ਵੀ ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈਈਡੀਜ਼ ਵਗੈਰਾ ਦੀਆਂ, ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ
ਗੈਂਗਸਟਰਸ ਵਗੈਰਾ ਕੁਝ, ਕਿਉਂਕਿ ਜੀਵਨ ਫੌਜੀ ਦਾ ਵੀ ਨਾਮ ਆ ਰਿਹਾ, ਚਲੋ ਪਾਸੀਆਂ ਨੂੰ ਤੇ ਬਾਹਰੋਂ ਫੜਿਆ ਗਿਆ, ਬਾਕੀ ਜਿਹੜੇ ਗੈਂਗਸਟਰਸ ਜਿਹੜੇ ਨੇ, ਕਿਉਂਕਿ ਪਿਸਟਲ ਜਿਹੜੇ ਆ ਗੈਂਗਸਟਰ ਵਾਸਤੇ ਆ ਰਹੇ ਸੀ, ਕੁਝ ਗੈਂਗਸਟਰਸ ਪਿਨ ਆਊਟ ਕੀਤੇ ਨੇ ਕਿ ਇਹਨਾਂ ਗੈਂਗਸਟਰਸ ਦੇ ਕਹਿਣ ਤੇ ਆਏ ਸੀ ਔਰ ਉਹਨਾਂ ਦੇ ਜਿਹੜੇ ਸਲੀਪਰ ਸੈਲਸ ਨੇ ਉਹਨਾਂ ਨੂੰ ਹੁਣ ਤੱਕ ਕਰਨਾ।
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸਟ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਸ, ਇੱਦਾਂ ਦੇ ਐਲੀਮੈਂਟਸ ਤੇ ਵੀ ਚਾਲੂ ਹੈ। ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ੀਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅੱਤਵਾਦ ਦੇ ਜਿਵੇਂ ਅੱਤਵਾਦੀਆਂ ਨਾਲ, ਬੀਕੇਆਈ ਨਾਲ ਰਲ ਕੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। Due to sustained efforts of Punjab Police under the guidance of Honourable DGP Punjab Shri Gaurav Yadav ji, ਉਹਦੇ ਖਿਲਾਫ ਵੀ ਕਾਰਵਾਈ ਕਰਦੇ ਹਾਂ, ਜਿਹੜਾ ਉਹਨੂੰ ਵੀ, ਹੈਪੀ ਪਸ਼ੀਆ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ। ਯੂਐਸਏ 'ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀਆਂ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ। ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇੱਦਾਂ ਦੇ ਟੈਰਰਿਸਟ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ, ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਹਾਂ, red corner notices, blue corner notices, ਇਹ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇਦਾਂ ਦੀਆਂ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇੱਥੇ ਐਜ਼ ਪਰ ਲਾਅ ਡੀਲ ਕੀਤਾ ਜਾਵੇ, ਇੰਡੀਆ 'ਚ ਲਿਆ ਕੇ।
ਸਰ, ਜਿਹੜਾ ਤਰਸੇਮ ਸਿੰਘ ਆ, ਇਹਦੇ ਤੇ ਜਿਹੜੇ ਮਾਮਲੇ ਆ, ਉਹਨਾਂ ਚੋਂ ਭਗੌੜਾ ਸੀ ਜਾਂ ਉਹਨਾਂ ਤੋਂ ਜ਼ਮਾਨਤ ਤੇ ਆਇਆ ਹੋਇਆ?
ਉਹਨਾਂ ਚੋਂ ਜ਼ਮਾਨਤ ਤੇ ਸੀਗਾ ਜੀ, ਜਿਹੜੇ 12 ਮੁਕੱਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ, ਜ਼ਮਾਨਤ ਤੇ ਸੀ। ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਿਹਾ ਸੀਗਾ। ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨਸ, ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ, ਇਨਸਟਰਕਸ਼ਨਸ ਹੈਗੀਆਂ ਨੇ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਂਸਲ ਕਰਾਵਾਂਗੇ, ਕਿ ਇਹ ਮਾੜੇ ਕੰਮ ਕਰ ਰਿਹਾ ਹੈ, ਬਾਹਰ ਆ ਕੇ ਵੀ ਜੇਲ੍ਹ ਚੋਂ ਬੇਲ ਦੇ ਹੋਣ ਦੇ ਬਾਵਜੂਦ ਇਹ ਇਦਾਂ ਦੇ ਮਾੜੇ ਕੰਮ ਕਰ ਰਿਹਾ, ਇਨਵੋਲਵ ਹੈਗਾ।
ਮਾਮਲੇ ਦੇ ਵਿੱਚ ਵੱਖ-ਵੱਖ ਥਾਣਿਆਂ 'ਚ ਪਰਚੇ ਆ, ਇਹਨਾਂ ਸਾਰਾ ਸ਼ਹਿਰ 'ਚ ਸਪਲਾਈ ਕਰ ਰਿਹਾ ਸੀ?
ਜੀ ਬਿਲਕੁਲ ਜੀ, ਇਹ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ 1 ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇੱਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਂਦੀ ਹੈ ਡਰੋਨ ਰਾਹੀਂ, ਜਿਹੜੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੈਰੋਇਨ ਆਂਦੀ ਹੈ, ਇਹ ਪਿਕ ਕਰਕੇ ਅੱਗੇ ਸਪਲਾਈ ਕਰਨ ਦੀ।
ਹੈਂਡ ਗ੍ਰੇਨੇਡ ਹੋਇਆ ਸੀ ਹਮਲਾ, ਫੜਿਆ, ਉਹਦੇ ਵਿੱਚ ਰੋਲ ਨਹੀਂ ਪਿਆ?
ਇਹ ਮਜੀਠਾ ਰੋਡ ਜੀ, ਸਿਟੀ ਦਾ ਏਰੀਆ ਜੀ ਉਹ।
ਨਹੀਂ ਸਰ, ਬਲਾਸਟ ਹੋਇਆ ਕੰਬੋਹ ਏਰੀਆ ਦੇ।
ਜਿਹੜਾ ਕੰਬੋਹ ਏਰੀਆ ਦਾ ਬਲਾਸਟ ਹੈ, ਉਹਦੇ ਚ ਇਹਦਾ ਰੋਲ ਨਹੀਂ ਸੀਗਾ ਜੀ। ਉੱਥੇ ਜਿਹੜੇ ਸਾਡੇ ਉਹ ਵੀ ਪੂਰਾ ਕੰਮ ਚੱਲ ਰਿਹਾ, ਅਸੀਂ ਕਾਫੀ ਨੇੜੇ ਆ ਉਹਦੇ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਮੋਡਿਊਲਸ ਨਾਲ ਹੀ ਰਨ ਕਰ ਰਹੇ ਸੀਗੇ। ਉਹਦੇ ਤੇ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਇਹਦੇ ਰਿਗਾਰਡਿੰਗ ਹੈਗੀ ਹੈ। ਜਿਹੜੇ ਵੀ ਉਹਦੇ ਨਾਲ ਪੂਰਾ ਜਿਹੜਾ ਮੋਡਿਊਲ ਇਹਦੇ ਨਾਲ ਰਨ ਕਰ ਰਹੇ ਸੀਗੇ, ਉਹ ਵੀ ਸਾਡੇ ਆਇਡੈਂਟੀਫਾਈਡ ਨੇ ਬੰਦੇ ਤੇ ਉਹ ਜਲਦੀ।
ਸਰ, ਉਹ ਉਹਨੂੰ ਕੋਈ
ਜੀ ਬਿਲਕੁਲ ਸੀਗੇ ਜੀ, ਬਿਲਕੁਲ ਸੀ, ਬਿਲਕੁਲ ਸੀਗੇ, ਬਿਲਕੁਲ ਸੀਗੇ, ਬਿਲਕੁਲ ਸੀਗੇ।
ਸਰ, ਉਹਨੂੰ ਅਟਕਾ ਨੂੰ ਹਾਇਰ ਕੀਤਾ ਗਿਆ ਸੀ ਜਾਂ ਉਹਨੇ ਇਨਵੋਲਵ ਸੀਗਾ?
ਇਨਵੋਲਵ ਸੀਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਨਵੋਲਵ ਸੀਗਾ ਜੀ। ਪਹਿਲਾਂ ਵੀ ਇਦਾਂ ਦੀਆਂ ਡਿਲੀਵਰੀ।
ਸਰ, ਇੱਕ ਸਵਾਲ ਮੇਰਾ ਜੀ, ਇਹ ਹਰ ਵਾਰੀ ਪੁਲਿਸ ਜਿਹੜੀ ਜਾਂਦੀ ਹੈ ਹਥਿਆਰ ਬਰਾਮਦ ਕਰਨ, ਉਸ ਤੋਂ ਬਾਅਦ ਉਹ ਚਕਮਾ ਦੇ ਕੇ ਹਥਿਆਰ ਕੱਢਦੇ, ਫਿਰ ਫਾਇਰ ਕਰ ਦਿੰਦਾ ਜੀ।
ਨਹੀਂ, ਪਰ ਇਹ ਜਿਹੜਾ ਹੈਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਬੰਦਾ ਜਿਹੜਾ ਆਪਣਾ ਸਾਨੂੰ ਇਹਨੇ ਕਿਹਾ ਕਿ ਮੈਂ ਹੈਰੋਇਨ ਦੱਬੀ ਹੋਈ ਹੈ ਤੇ ਅਸੀਂ ਉੱਥੇ ਬਰਾਮਦ ਕਰਨ ਗਏ ਜਦੋਂ ਇਹ ਫਿਰ ਜਦੋਂ ਕਾਰਵਾਈ ਹੋਈ।
ਇਹਦੇ ਕੋਲ ਮੈਂ ਉਹੀ ਗੱਲ ਕਰਦਾ ਕਿ ਇੰਨਾ ਮੌਕਾ ਕਿੰਨਾ ਦਿੱਤਾ ਜਾਂਦਾ ਕਿ ਉਹ ਫਾਇਰ
ਨਹੀਂ, ਮੌਕਾ ਨਹੀਂ ਜੀ ਦਿੱਤਾ ਜਾਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨੇ ਕਿਹਾ ਕਿ ਆ ਪਿਨ ਪੁਆਇੰਟਡ ਲੋਕੇਸ਼ਨ ਤੇ ਕਿ ਇੱਥੇ ਹੈਰੋਇਨ ਹੈਗੀ ਹੈ, ਤੁਸੀਂ ਜਿਹੜਾ ਨਾਲ ਜੇ ਜਾਓਗੇ ਤੇ ਤੁਹਾਨੂੰ ਅਗਲੀ ਵਾਰ ਨਾਲ ਲੈ ਚੱਲਾਂਗੇ ਫਿਰ ਅਸੀਂ।
ਰਾਈਟ, ਜਿਹੜਾ ਫਾਇਰ ਕੀਤਾ ਉਹਨੇ, ਜਿਹੜਾ ਫਾਇਰ ਕੀਤਾ, ਉਹਦਾ ਖਾਲੀ ਜਿਹੜਾ ਖੋਖਾ ਆ, ਕਿ ਉਹ ਕੇਸ ਪ੍ਰਾਪਰਟੀ ਨਹੀਂ ਬਣਦਾ?
ਬਣਿਆ ਜੀ, ਬਿਲਕੁਲ ਬਣਿਆ।
ਨਹੀਂ, ਇਹਦੇ ਵਿੱਚ ਹੈ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਹੈਗਾ ਜੀ, ਬਿਲਕੁਲ ਹੈਗਾ। ਦੋ ਜਿਹੜੇ ਹੈਗੇ।
ਅੰਮ੍ਰਿਤਸਰ ਸਿਟੀ ਪੁਲਿਸ ਦਾ ਇਨਕਾਊਂਟਰ ਹੁੰਦਾ, ਨਾਲ ਲੈ ਕੇ ਜਾਂਦਾ ਕਈ ਵਾਰ, ਬਾਅਦ ਵਿੱਚ ਮੌਕਾ ਵੇਖਦੇ, ਤੁਸੀਂ ਗੱਲ ਟੈਕਨੀਕਲ ਦੀ ਲੈ ਕੇ ਗਏ?
ਨਹੀਂ, ਲੈ ਕੇ ਚੱਲਾਂਗੇ ਜੀ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ।
ਨਾਲ ਲੈ ਕੇ ਜਾਇਆ ਕਰੋ।
ਬਿਲਕੁਲ ਜੀ, ਲੈ ਕੇ ਚੱਲਾਂਗੇ।
ਲੈ ਕੇ ਜਾਂਦੀ ਨਾਲ।
ਬਿਲਕੁਲ ਲੈ ਕੇ ਜਾਵਾਂਗੇ ਜੀ। ਵੈਸੇ ਤਾਂ ਮੌਕਾ ਹੀ ਨਾ ਮਿਲੇ ਇਦਾਂ ਦਾ, ਬਟ ਆਪਾਂ ਜੇ ਮਿਲਦਾ ਤੁਹਾਨੂੰ ਜ਼ਰੂਰ ਨਾਲ ਲੈ ਕੇ ਚੱਲਾਂਗੇ।
ਸਰ, ਇਹ ਬਲਾਸਟ ਵਾਲੇ ਪ੍ਰੈਸ ਕਾਨਫਰੰਸ ਕਦੋਂ ਤੱਕ ਦੁਬਾਰਾ ਸਰ?
ਇਹ ਅਸੀਂ ਤੁਹਾਨੂੰ ਜ਼ਰੂਰ ਜਲਦੀ।
ਕਿੱਥੋਂ ਤੱਕ
ਉਹਦੇ ਜਿਹੜੇ ਕਿੰਨੇ ਨਾਲ ਰਾਉਂਡ ਬਰਾਮਦ ਹੋਏ, ਕੋਈ ਲਾਈਵ ਰਾਉਂਡ ਕੰਮ?
ਦੋ ਦੋ ਜਿਹੜੇ ਸੀਗੇ ਇਹਨੇ ਪਿਸਟਲ ਦਿੱਤੇ ਸੀ।
ਮੌਕੇ ਤੇ ਜਦੋਂ
ਹਾਂਜੀ, ਦੋ ਖਾਲੀ ਕਾਰਟ੍ਰਿਜ ਸੀਗੇ ਤੇ ਤਿੰਨ ਸਾਨੂੰ ਰਾਉਂਡ ਜਿਹੜੇ ਉਹਦੇ ਇਲਾਵਾ ਬਰਾਮਦ।
ਦੋ ਚੱਲੇ ਉੱਥੇ?
ਦੋ ਚੱਲੇ ਆ ਜੀ।
ਸਰ, ਇੱਕ ਮਸਲਾ ਹੋਰ ਹੈ ਜਿਹਦੇ ਨਾਲ ਹੀ ਤੁਹਾਡੇ ਦਿਹਾਤੀ ਦੇ ਅਧੀਨ ਹੈ। ਜੰਡਿਆਲੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ ਕਿ ਬੀਤੇ ਦਿਨੀ ਜਿਹੜਾ ਇੱਕ ਬੀਡੀਓ ਸਾਹਿਬ ਵੀ ਪਹੁੰਚੇ ਸੀਗੇ, ਤੁਸੀਂ ਵੀ ਪਹੁੰਚੇ ਹੋ, ਉੱਥੇ ਇੱਕ ਇਕੱਠ ਹੋਇਆ ਜਿਸ ਦੇ ਵਿੱਚ ਗੈਂਗਸਟਰਾਂ ਦੀਆਂ ਕਾਲਸ ਆ ਰਹੀਆਂ ਸੀਗੀਆਂ। ਤੁਸੀਂ ਉੱਥੇ ਪਹੁੰਚੇ ਹੋ, ਕੀ ਸਹਿਮਤੀ ਬਣੀ ਹੈ ਜੀ ਉੱਥੇ? ਕਿਹਨਾਂ ਨੂੰ ਕਾਲਸ ਆ ਰਹੀਆਂ ਸੀਗੀਆਂ? ਸਾਰੇ ਦੁਕਾਨਦਾਰਾਂ ਨੇ, ਪਹਿਲੀ ਵਾਰ ਹੋਇਆ ਹੈ ਕਿ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਹੁਣ ਦੁਖੀ ਹੋ ਕੇ ਪ੍ਰਸ਼ਾਸਨ ਤੋਂ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਉੱਥੇ ਕਿਸੇ ਨੇ ਕੋਈ ਦੁਕਾਨ ਨਹੀਂ ਬੰਦ ਕੀਤੀ। ਉੱਥੇ ਲੋਕੀ ਇਕੱਠੇ ਜ਼ਰੂਰ ਹੋਏ ਸੀਗੇ ਤੇ ਜਦੋਂ ਲੋਕਾਂ ਨੂੰ ਅਸੀਂ ਇਹ ਆਸ਼ਵਾਸਨ ਦਿੱਤਾ ਕਿ ਪੁਲਿਸ ਜਿਹੜੀ ਹੈ ਤੁਹਾਡੀ ਜੋਰਾਂ ਸ਼ੋਰਾਂ ਤੇ ਕੰਮ ਕਰ ਰਹੀ ਹੈ, ਜਿਹੜੇ ਗੁੰਡਾ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਇਹਨਾਂ ਨੂੰ ਲੋਕਾਂ ਦੇ ਵੱਲੋਂ ਹੀ ਜਦੋਂ ਸ਼ਹਿ ਮਿਲਦੀ ਹੈ, ਜਿਹੜੇ ਕਾਲੀਆਂ ਭੇਡਾਂ ਆਪਣੇ ਜਿਹੜੇ ਸੁਸਾਇਟੀ 'ਚ ਰਹਿ ਕੇ ਆਪਣੇ ਹੀ ਯਾਰ ਦੋਸਤ ਇਹ ਜਿਹੜੇ ਗੰਦੇ ਐਲੀਮੈਂਟਸ ਨੂੰ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ।
ਉਸ ਤੋਂ ਇਹਨਾਂ ਨੂੰ ਵਧਾਵਾ ਮਿਲਦਾ ਹੈ ਤੇ ਕੁਝ ਐਲੀਮੈਂਟਸ ਹੁੰਦੇ ਨੇ ਜਿਹੜੇ ਚੁੱਪ ਚਪੀਤੇ ਜਾ ਕੇ ਇਹਨਾਂ ਨੂੰ ਪੈਸੇ ਫਿਰੌਤੀ ਜਿਹੜੀ ਉਹ ਮੰਗ ਕਰਦੇ ਨੇ, ਉਹਨਾਂ ਨੂੰ ਫੜਾ ਦਿੰਦੇ ਨੇ ਬਿਨਾਂ ਪੁਲਿਸ ਦੀ ਨੌਲੇਜ ਲਿਆਏ। ਅਸੀਂ ਉੱਥੇ ਵੀ ਸਾਰਿਆਂ ਨੂੰ ਇਹੀ ਅਪੀਲ ਕੀਤੀ ਕਿ ਜਿਹੜੀ ਪੁਲਿਸ ਹੈ, Punjab Police under the guidance of Honourable DGP Punjab Shri Gaurav Yadav ji, ਮਾਨਯੋਗ ਡੀਆਈਜੀ ਸਾਹਿਬ ਦੀ ਜਿਹੜੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਤਰ੍ਹਾਂ ਸਕਸ਼ਮ ਹੈ ਇਦਾਂ ਦੇ ਐਲੀਮੈਂਟਸ ਨੂੰ ਡੀਲ ਕਰਨ ਵਾਸਤੇ। ਜਿਹੜੇ ਵੀ ਇਦਾਂ ਦੇ ਐਲੀਮੈਂਟਸ ਸਿਰ ਚੱਕਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਨਾ ਕੇਵਲ ਉਹਨਾਂ ਦਾ ਜਿਹੜਾ ਨੈਟਵਰਕ ਹੈ ਉਹ ਬਸਟ ਕਰਾਂਗੇ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸੰਬੰਧਿਤ ਪਰਿਵਾਰਕ ਮੈਂਬਰਸ ਜਿਹੜੇ ਇਹਨਾਂ ਦੀ ਕਾਲੀ ਕਮਾਈ ਦੇ ਜਿਹੜੇ ਲੁਤਫ ਉਠਾ ਰਹੇ ਨੇ, ਅਸੀਂ ਸਾਰਿਆਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਵਾਂਗੇ। ਤੇ ਇਸ ਕੇਸ 'ਚ ਵੀ ਤੁਸੀਂ ਦੇਖਿਆ ਹੋਵੇਗਾ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇਸ ਰੈਕੇਟ 'ਚ ਇਨਵੋਲਵਡ ਸੀਗੇ, ਜਿਹੜੇ ਉਹਨਾਂ ਨਾਲ ਡੀਲਿੰਗ ਕਰਕੇ, ਪੈਸਿਆਂ ਦਾ ਲੈਣ ਦੇਣ ਕਰਕੇ ਜਿਹੜੇ ਉਹਨਾਂ ਦੇ ਪੈਸਿਆਂ ਦਾ ਲੁਤਫ ਉਠਾ ਰਹੇ ਸੀਗੇ, ਉਹਨਾਂ ਦੇ ਨਾਲ ਕਨਸਪੀਰੇਸੀ 'ਚ ਇਨਵੋਲਵਡ ਸੀਗੇ, ਉਹਨਾਂ ਨੂੰ ਹਵਾਲਾਤ ਦੇ ਪਿੱਛੇ ਕੀਤਾ ਜਾ ਚੁੱਕਾ ਹੈ। ਆਉਣ ਵਾਲੇ ਟਾਈਮ 'ਚ ਵੀ ਜਿਹੜਾ ਇਹ ਕੇਸ ਹੈ ਸਾਡਾ, ਇਹ ਵੀ ਅਸੀਂ ਕ੍ਰੈਕ ਕਰ ਲਿਆ ਹੈਗਾ। ਤੇ ਜਿਹੜੇ ਉੱਥੇ ਦੇ ਟ੍ਰੇਡਰ ਕਮਿਊਨਿਟੀ ਹੈ, ਖਾਸ ਕਰਕੇ ਅਸੀਂ ਉਹਨਾਂ ਨੂੰ ਆਸ਼ਵਾਸਨ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਦਾਂ ਦੇ ਐਲੀਮੈਂਟਸ, ਰੋਗ ਐਲੀਮੈਂਟਸ ਜਿਹੜੇ ਤੁਹਾਡੇ ਵਿੱਚ ਨੇ, ਉਹਨਾਂ ਨੂੰ ਆਪਾਂ ਆਇਡੈਂਟੀਫਾਈ ਕਰੀਏ, ਜਿਵੇਂ ਅਸੀਂ ਕੀਤੇ ਵੀ ਨੇ। ਤੁਹਾਨੂੰ ਪਤਾ ਹੋਏਗਾ ਕਿ ਜਿਹੜੇ ਇਹਨਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਸ਼ੇਅਰ ਕਰਦੇ ਸੀਗੇ ਲੋਕਾਂ ਨਾਲ, ਜਿਹੜੇ ਉਹ ਗੈਂਗਸਟਰ ਐਲੀਮੈਂਟਸ ਨਾਲ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜੇਲ੍ਹ ਦੀ ਸਲਾਖਾਂ ਦੇ ਪਿੱਛੇ।
ਸਰ, ਜਿਹੜੇ ਤਰਸੇਮ